ਉਹ ਭਗਤ ਵੀ ਸੀ, ਪੂਰਨ ਵੀ ਸੀ ਤੇ ਸਿੰਘ ਵੀ ਸੀ ਤੇ ਨਿਥਾਵਿਆਂ ਲਈ ਥਾਂ ਵੀ ਸੀ। ਮੈਂ ਗੱਲ ਕਰ ਰਿਹਾ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲਿਆਂ ਦੀ, ਜਿਨ੍ਹਾਂ ਨੇ ਸਾਰੀ ਉਮਰ ਲੋਕ ਸੇਵਾ ਤੇ ਭਲਾਈ ਦੇ ਕੰਮ ਕੀਤੇ। ਤੇ ਅੱਜ 5 ਅਗਸਤ 1992 ਹੈ, ਅੱਜ ਦੇ ਦਿਨ ਉਹ ਸੰਸਾਰ ਛੱਡ ਗਏ ਸੀ। ਸੰਸਾਰ ਬੇਸ਼ੱਕ ਛੱਡ ਗਏ, ਪਰ ਸਾਰੇ ਲੋਕਾਂ ਦੇ ਦਿਲਾਂ ਵਿੱਚ ਉਹ ਕਿਤੇ ਨਾ ਕਿਤੇ ਵੱਸਦੇ ਨੇ ਮਨੁੱਖਤਾ ਲਈ ਕੀਤੇ ਕੰਮਾਂ ਕਰਕੇ। ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲੇ ਅਕਸਰ ਕਿਹਾ ਕਰਦੇ ਸੀ ਕਿ ਜੇ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ, ਮੇਰੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਹੋ, ਤਾਂ ਕਿਸੇ ਲੋੜਵੰਦ ਮਰੀਜ਼ ਗਰੀਬ ਦੀ ਮਦਦ ਕਰ ਦਿਓ, ਤਾਂ ਤੁਸੀਂ ਸਮਝ ਲਿਓ ਕਿ ਤੁਸੀਂ ਮੈਨੂੰ ਮਿਲ ਲਏ ਤੇ ਮੇਰੇ ਨਾਲ ਗੱਲਾਂ ਕਰ ਲਈਆਂ। ਤੇ ਅੱਜ ਉਹਨਾਂ ਦੀ ਬਰਸੀ ਹੈ। ਜੇ ਤੁਸੀਂ ਵੀ ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲਿਆਂ ਦੀ ਬਰਸੀ ਮਨਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕਿਸੇ ਗਰੀਬ ਲੋੜਵੰਦ ਬੰਦੇ ਦੀ ਮਦਦ ਕਰ ਦਿਓ ਜਾਂ ਮਨੁੱਖਤਾ ਦੇ ਭਲੇ ਲਈ ਕੋਈ ਨਾ ਕੋਈ ਕੰਮ ਜ਼ਰੂਰ ਕਰ ਦਿਓ। ਇਹੀ ਉਹਨਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਹੋਊਗੀ ਤੇ ਉਹਨਾਂ ਮਹਾਂਪੁਰਸ਼ਾਂ ਨੂੰ ਯਾਦ ਜ਼ਰੂਰ ਕਰ ਲਿਆ ਕਰੋ ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਹੈ ਮਨੁੱਖਾਂ ਦੀ। ਸਾਡਾ ਯਾਦ ਕਰਨਾ ਬਣਦਾ। ਤੇ ਉਹ ਮਹਾਂਪੁਰਸ਼ ਜਿਹੜੇ ਸਾਡੇ ਸਮਿਆਂ ਦੇ ਵਿੱਚ ਹੋਏ ਨੇ, ਇਹਨਾਂ ਦਾ ਦਿਲੋਂ ਸਤਿਕਾਰ ਹੈ। ਤੇ ਤੁਸੀਂ ਵੀ ਆਪਣੇ ਬੱਚਿਆਂ ਨਾਲ ਇਹਨਾਂ ਦੀ ਅੱਜ ਗੱਲ ਜ਼ਰੂਰ ਕਰਿਓ ਤੇ ਆਪਣੇ ਦੋਸਤ ਮਿੱਤਰਾਂ ਨਾਲ ਵੀ ਇਹਨਾਂ ਦੀ ਗੱਲ ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲਿਆਂ ਦੀ ਜ਼ਰੂਰ ਕਰਿਓ। ਸਿਜਦਾ ਉਸ ਮਹਾਨ।